ਲਓ ਵੀ ਮਿੱਤਰੋ, ਅੱਜ ਆ ਸ਼ਾਰਟ ਵੀਡੀਓ ਬਣਾਈ ਸੀਗੀ ਦੇਸੀ ਘਿਓ ਬਣਾਉਣ ਦੀ, ਠੀਕ ਹੈ। ਕਿਉਂਕਿ ਜਿਹੜਾ ਦੇਸੀ ਘਿਓ ਆ, ਕਹਿੰਦੇ ਹੁੰਦੇ ਆ ਵੀ ਐਵੇਂ ਤਾਂ ਬਣਦਾ ਨਹੀਂ, ਵੀ ਇਹਨੂੰ ਦੋ ਤਿੰਨ ਪ੍ਰੋਸੈਸ ਥਾਵੇਂ ਦੀ ਲੰਘਾਉਣਾ ਪੈਂਦਾ। ਪਹਿਲਾਂ ਮੱਖਣੀ ਤੋਂ ਗਰਮ ਕਰਕੇ ਘਿਓ ਬਣਦਾ, ਫਿਰ ਘਿਓ ਨੂੰ ਗਰਮ ਕਰਕੇ ਨਿਤਾਰਿਆ ਜਾਂਦਾ, ਤੇ ਫਿਰ ਤੀਜੀ ਵਾਰ ਜਾ ਕੇ ਮਤਲਬ ਨਿਤਾਰ ਕੇ ਤੇ ਫਿਰ ਜਾ ਕੇ ਜਿਹੜੀ ਇਹਦੀ ਪੈਕ ਹੁੰਦਾ ਇਹ, ਠੀਕ ਹੈ। ਇਹ ਜਿਹੜੀ ਹੈਗੀ ਜਮਾਂ ਜਿਹੜੀ ਦੇਸੀ ਘਿਓ ਦੀ ਬਣਨ ਦੀ ਵਿਧੀ ਹੈ। ਤੇ ਬਾਕੀ ਜਿਵੇਂ ਊਂ ਆਮ ਆਪਾਂ ਘਿਓ ਨਹੀਂ ਵੈਸੇ ਬਣਾਉਂਦੇ, ਜਿਵੇਂ ਕੋਈ ਯਾਰ ਦੋਸਤ ਜਿਵੇਂ ਕਹਿ ਦਿੰਦਾ ਯਾਰ ਵੀ 5-4 ਕਿੱਲੋ ਵੀ ਸਾਨੂੰ ਬਣਾ ਦਿਓ, ਤਾਂ ਫਿਰ ਐਂ 5-5, 7-7 ਕਿੱਲੋ ਦੁੱਧ ਵੱਧ ਰੱਖ ਕੇ ਬਸ ਉਹਦਾ 5-4 ਕਿੱਲੋ ਥੋੜ੍ਹੇ ਦਿਨਾਂ ਦੇ ਵਿੱਚ ਉਵੇਂ ਜੇਕਰ ਤਿਆਰ ਕਰ ਦਈਦਾ। ਤਾਂ ਕਈ ਵਾਰੀ ਇਕੱਠੇ ਵਾਲਾ ਕਹਿ ਦਿੰਦਾ ਤੇ ਫਿਰ ਉਸ ਹਿਸਾਬ ਨਾਲ ਦੁੱਧ ਵੱਧ ਰੱਖ ਲਈਦਾ। ਤੇ ਕਾੜ੍ਹਨੀ ਵਾਲੇ ਦੁੱਧ ਵਾਲਾ ਘਿਓ ਆ ਬਾਈ, ਜਿਹਦੀ ਕਹਿੰਦੇ ਹੁੰਦੇ ਆ ਵੀ ਇਹ ਘਿਓ ਦੀ ਮਨਿਆਦ ਹੁੰਦੀ ਆ, ਭਾਵੇਂ ਦੀ ਜਿੰਨੇ ਮਰਜ਼ੀ ਸਾਲ ਰੱਖ ਲਾ ਤਾਂ ਇਹ ਖਰਾਬ ਨਹੀਂ ਹੁੰਦਾ, ਕਿਉਂਕਿ ਇਹਨੇ ਲੰਘਣੀ ਬਾਈ ਘੱਟੋ ਘੱਟ ਤਿੰਨ ਤੋਂ ਚਾਰ ਪ੍ਰੋਸੈਸ ਬਣ ਜਾਂਦੇ ਆ। ਪਹਿਲਾਂ ਮੱਖਣ ਨਿਕਲਦਾ, ਮੱਖਣ ਤੋਂ ਲੱਸੀ ਨਿਕਾਲ ਕੇ ਫਿਰ ਘਿਓ ਬਣਦੀ ਆ, ਫਿਰ ਘਿਓ ਨਿਤਾਰਿਆ ਜਾਂਦਾ।